ਲਓ ਜੀ, ਪਹੁੰਚ ਗਏ ਆਪਾਂ ਹੁਣ ਮਾਤਾ ਚਮੁੰਡਾ ਜੀ ਦੇ, ਤੇ ਇੱਥੇ ਜਾ ਕੇ ਪਹਿਲਾਂ ਇਸ਼ਨਾਨ ਕਰਨਾ ਸੀ। ਇਸ਼ਨਾਨ ਵੈਸੇ ਪਿੱਛੇ ਤੇ ਵੀ ਕਰਕੇ ਆਏ ਵੇ ਤੇ, ਪਰ ਇੱਥੇ ਜਿਹੜਾ ਵਾਦੀਆਂ ਦੇ ਵਿੱਚ ਤਾਜ਼ੇ ਪਾਣੀ ਦਾ ਇਸ਼ਨਾਨ ਹੋਣਾ ਉਹ ਵੱਖਰਾ ਹੀ ਹੋਣਾ।
ਤਾਜ਼ਾ ਤਾਂ ਕਹਿੰਦਾ ਅਲੱਗ ਚੀਜ਼ ਆ, ਨਾਲ ਬਰਫ ਵਾਲਾ ਹੈਗਾ ਵੀ ਜਿਹੜੀ ਉਹ ਖੁਰ ਖੁਰ ਕੇ ਉਹ ਉਹਦੇ ਉਹ ਖੁਰ ਕੇ ਬਰਫ ਆ
ਹਾਂ ਹਾਂ, ਉਹ
ਪਿਛਲੀ ਵਾਰੀ ਮੇਰੇ ਸਾਹ ਨਿਕਲੇ ਤੇ
ਨਾ, ਉਹ ਥੱਲੇ ਨੂੰ ਆਉਂਦੀ ਆ, ਥੱਲੇ ਨੂੰ ਆਉਂਦੀ ਖੁਰ ਖੁਰ ਕੇ ਆ ਬੱਦਲਾਂ ਨੇ ਉਹ ਜਾਂਦੀ ਸਿੱਧੀ ਭਾਖੜੇ 'ਚ ਪਾਣੀ ਚੜਾ।
ਹਾਂ ਹਾਂ, ਆ ਬੱਦਲਾਂ ਲਕੋ ਲੈਣੀ ਤਾਂ ਪਹਿਲਾਂ ਬਹੁਤ ਸੋਹਣਾ ਦਿਖਦਾ ਤਾ। ਇਹ ਇਹਦੇ ਭਾ ਦਾ ਸਿਰ 'ਚ ਲੱਗਿਆ ਤਾਂ ਕੁਛ ਵੱਜਣ।
ਬਾਈ ਦਾ ਪਾ ਲਿਆ।
ਬੱਜੜ ਕਾਹਨੂੰ ਲੱਗਾ ਤਾ ਇਹ ਤਾਂ ਥੱਲੇ ਲੱਗਾ ਤਾਂ ਡਾਊਨ ਕਰਨ ਲਈ।
ਉਹ ਪਤਾ ਕਿਆ ਗੱਲ ਹੋਈ, ਉਹਨੂੰ ਕੋਲ ਨੂੰ ਕਰੇਨ ਲੰਘਦੀ ਤੀ ਐਵੇਂ ਆਪਣੇ ਕੋਲ ਨੂੰ।
ਹਾਂ ਹਾਂ, ਮਹਾਰਾਜ ਮੇਰਾ ਕਸ਼ਹਿਰਾ ਕਸ਼ੂਰਾ ਪਾ ਲਿਆ ਵਿੱਚ।
ਮੈਂ ਇੰਨੇ ਬੰਦੇ ਦੇਖੇ ਆ, ਪਰ ਇਹ ਬੰਦੇ ਕੰਮ ਚੋਰ ਮੈਂ ਕਦੇ ਨਹੀਂ ਦੇਖੇ।
ਉਹ ਟਾਕੀ ਕਾਤੇ ਲਾਈ? ਹਾਂ, ਕੰਮ
ਅਰੇ
ਬਸ ਛੱਡ ਦੇ
'ਚ।
ਮੈਂ ਵੀ ਗੱਲ ਸੁਣ ਲੈ ਇੱਕ ਮਿੰਟ।
ਹੁਣ, ਫੇਰ ਨਾ
ਹੈਲੋ, ਮੈਨੂੰ
ਹਾਂ
ਮੈਂ ਕਹਿਣਾ ਹੀ ਨਹੀਂ ਕੁਛ ਬਸ।
ਪਤਾ
ਉਹ ਛੱਡ ਉਹਨੂੰ ਛੱਡ ਤੂੰ, ਮੈਂ ਤੈਨੂੰ ਪਤਾ ਕਿਆ ਗੱਲ ਹੋਈ, ਰਸਤੇ 'ਚ ਕਰੇਨ ਜਾਂਦੀ ਤੀ ਉਹ ਨਾ ਦੂਜੀ, ਹਨਾ, ਉਹਦੇ ਮੂਹਰੇ ਐ ਕੁੰਡੀ 'ਚ ਲੱਗੀ ਹੁੰਦੀ ਭਾਰ ਚੱਕਣੇ ਬਾਈ, ਉਹ ਆਪਾਂ ਉਹਨੂੰ ਕ੍ਰਾਸ ਕਰਨ ਲੱਗੇ ਜਦ ਇਹ ਗੱਡੀ 'ਚ ਐ ਬੈਠਾ ਦੇਖੀ, ਉਹ ਕੁਦਰਤੀ ਮੈਂ ਸੀਟ ਪਰ ਐ ਹੱਥ ਰੱਖੀ, ਇਹਦੇ ਐ ਸਿਰ ਪਰ ਵੱਜਿਆ ਮੇਰਾ ਹੱਥ, ਇਹਨੇ ਸਿਰ ਢੱਕ ਲਿਆ, ਇਹਨੂੰ ਐ ਲੱਗਿਆ ਵੀ ਉੱਪਰ ਤਾਂ ਕਰੇਨ ਦਾ ਜਿਹੜੀ ਉਹ ਲੋਕ ਜਿਹਾ ਕੋਲ ਲੱਗਿਆ
ਚੱਕੇ। ਹਾਂ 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 ਹਾਂ,
ਬੱਜਾ ਮੈਨੂੰ ਭੁਲੇਖਾ ਪੈ ਗਿਆ, ਭੁਲੇਖਾ ਪੈ ਗਿਆ।
ਕੇ ਵੀ ਸਿਰ 'ਚ ਵੱਜਿਆ ਆ ਕੇ। ਇਹ ਬਾਈ ਦੇਖ ਕੇ ਆਲੇ ਦੁਆਲੇ
ਚੱਲ ਖੋਲ ਕਚਹਿਰਾ ਮੇਰਾ ਦੇਖੋ
ਬਾਈ ਦਾ ਗੁਜ਼ਾਰਾ ਤਾਂ ਕੱਢੋ।
ਕਿੱਥੇ ਆ ਕੇ ਯਾਰ ਬਾਈ ਦਾ ਪਾਇਆ ਨੀ ਵਿੱਚ
ਨਾ। ਕਿਆ ਗੱਲਾਂ ਬਈ, ਇਹ ਤਾਂ ਰੂੰਡੀ ਹੈ ਤੁਹਾਡੀ
ਮੈਨੂੰ ਤਾਂ ਹੈ ਦੱਸ, ਹੈ ਉਹੀ ਗੱਲਾਂ ਲੱਗਦੇ ਕਰਨ।
ਹੈਵੀ ਹੈਵੀ ਜੀਆਂ ਗੱਲਾਂ
ਹੈਵੀ ਹੈਵੀ ਜਿਹਾ ਕਾ ਹੈ ਉਹ, ਹੈਵੀ
ਉਦੋਂ ਡੀਸੀ
ਐ ਚ ਹੁਣ ਗਿਆ ਮੇਰੇ ਕੱਪੜਿਆਂ 'ਚ ਹੋਣੀ ਪਾਈ ਵੀ
ਹੈਵੀ ਜਿਹਾ ਕਾ ਹੈ।
ਉਦੋਂ ਡੀਸੀ ਨੇ ਸਾਡਾ ਉਹ ਬੈਗ ਬਾਹਰ ਛੱਡਤਾ।
ਤੁਸੀਂ ਸਵੇਰੇ ਚੱਕਿਆ?
ਇਹ ਬਾਈ ਸਾਹਿਬ ਨੂੰ ਕਿਹਾ ਵੀ ਲੈਪਟਾਪ ਉਹਦੇ 'ਚ ਪਾ ਕੇ ਪੈਕ ਕਰ ਦਿਓ।
ਹਾਰੇ ਬਸ ਪਾ ਦੇ ਵਿੱਚ। ਬਾਕੀ ਤੌਲੀਆ ਤਾਂ ਹੈਗਾ ਨਾ, ਪਰਨਾ ਤਾਂ ਲੋੜ ਹੈਗੀ, ਲੈ ਚੱਲਦੇ ਯਾਰ ਇੱਕ ਪਰਨੇ ਗੱਲ ਲੈ ਲੈ ਯਾਰ,
ਉਹ ਯਾਰ ਮੈਂ ਇਹਦੀ ਗੱਲ ਸੁਣੀ, ਇੱਕ ਪਰਨਾ ਮੈਂ ਦੂਆ ਲੈ ਲਿਆ ਤਾਂ ਗੱਲ ਤਾਂ ਸੁਣ ਮੇਰੀ, ਪੇਲਾ ਜਿਹਾ ਪਰਨਾ ਮੈਂ ਇੱਕ ਲੈ ਲਿਆ ਤਾਂ ਆਪਾਂ ਉਹ ਲਾ ਕੇ ਬਦਲੀ ਜਾਣਾ ਤਾਂ
ਹਾਂ ਲੈ ਲੈ ਬਸ ਠੀਕ ਹੈ। ਪਤਾ ਕਿਆ ਗੱਲ? ਹਾਂ ਹਾਂ, ਆਪੇ ਪੀਲੇ ਗੱਲ ਨਹੀਂ, ਇਹਦੇ ਕੋ ਕਰਾਂਗੇ ਕੰਮ, ਪੀਲੇ ਗੱਲ ਨਹੀਂ ਕਰਨਾ ਆਪਾਂ ਨੇ। ਆ ਵੀ ਪਾ ਲੈ ਵਿੱਚ।
ਪਾ ਦੋ ਪਾ ਦੋ ਕਿਆ ਪਾਉਣਾ
ਹੂੰ, ਜਿਹੜਾ ਕੁਝ ਰਹਿੰਦਾ ਹੋਰ ਵੀ ਪਾ ਲੋ, ਕਿ
ਹੂੰ
ਪਾ ਦੋ ਹੁਣ ਹੋਰ ਤੇ
ਸਾਬਣ ਸੁਬਣ ਦਾ ਹੀ ਲੈਣਾ। ਚੱਲ ਛੱਡੋ, ਇਹ ਜਿਹੇ ਠੰਡੇ ਪਾਣੀ ਚ ਤਾਂ ਜੰਮ ਜੂਗੇ ਸਾਬਣ ਸੁਬਣ ਦਾ ਸਾਰਾ ਕੁਛ।
ਸਾਬਣ ਲਾ, ਸਾਬਣ ਤਾਰਦੇ ਤਾਰਦੇ ਜੰਮ ਜਾਣਾ।
ਹੂੰ,
ਇੱਕ ਵਾਰ ਪਾਣੀ ਪਾਣੀ ਪਾ ਕੇ ਸਾਬਣ ਲਾ ਲਿਆ ਵੇ ਸਾਬਣ ਜੰਮ ਜਾਣਾ।
ਚਲੋ ਫਿਰ ਤੁਰੋ ਤੁਰੋ ਚਲੋ। ਲਓ ਜੀ, ਮਾਤਾ ਦਾ ਮੰਦਿਰ ਸਾਹਮਣੇ ਹਾਲ ਅਸੀਂ ਅਸੀਂ ਇਸ਼ਨਾਨ ਕਰਨਾ ਜਾ ਕੇ। ਤੇ ਸਾਡਾ ਇੱਕ ਬੰਦਾ ਇੱਥੇ ਚਲੇ ਗਿਆ ਅੰਦਰ, ਇਹਨੂੰ ਬਾਹਰ ਤੇ ਦੇਖਣ ਨੂੰ ਐਂ ਲੱਗਦਾ ਜਿਵੇਂ ਪੰਜਾਬ ਪੁਲਿਸ ਦਾ ਥਾਣਾ ਹੁੰਦਾ ਹੈ,
ਖਾਣਾ ਹੁੰਦਾ
ਹਾਂ,
ਪਰ ਹੈ ਕੁਝ ਹੋ ਰਿਹਾ ਇਹ।
ਨਹੀਂ। ਪਰ ਹੈ ਕੀ ਗੱਲ ਆ, ਜਿਹੜੇ ਪੰਜਾਬ ਪੁਲਿਸ ਦਾ ਪੈਸੇ ਲੈ ਕੇ ਉਹ ਵੀ ਬੰਦੇ ਦਾ ਬਾਥਰੂਮ ਕਢਾ ਦਿੰਦੀ ਹੈ, ਇਹ ਬਾਥਰੂਮ ਕਢਾਉਣ ਦੇ ਪੈਸੇ ਦਸ ਰੁਪਏ ਵੀ ਲੈਂਦੇ।
ਹਾਂ ਹਾਂ,
ਗੱਲ ਇੱਕੇ ਆ, ਗੱਲ ਇੱਕੇ।
ਅੱਛਾ,
ਹਾਂ
ਪਰ ਇੱਕ ਗੱਲ ਆ ਯਾਰ, ਇਹ ਤੇ ਆਬਜੈਕਸ਼ਨ ਖੜਾ ਹੋ ਸਕਦਾ,
ਹਾਂ, ਹੋ ਸਕਦਾ ਆਬਜੈਕਸ਼ਨ ਖੜਾ,
ਕਾਹਤੇ
ਹੋ ਸਕਦਾ ਤੇ ਪੰਜਾਬ ਪੁਲਿਸ ਦੇ ਰੰਗ, ਪੁਲਿਸ ਦੇ ਰੰਗਾਂ ਨੂੰ ਬਦਨਾਮ ਕਰ ਰਹੇ।
ਬਦਨਾਮ ਕਰ ਰਹੇ ਆ ਨਾ ਇਹ ਸ਼ੌਚਾਲਿਆ ਪਰ ਲਾ ਕੇ ਹੈ ਨਾ
ਯਾਰ ਇੱਕ ਗੱਲ ਹੋਰ, ਜੇ ਜੇ ਸੋਚਾ ਲਿਆ ਉਹ ਨਾ ਲੈ ਗਿਆ ਹੁੰਦਾ, ਸਾਡੇ ਵਰਗਿਆਂ ਦਾ ਹੀ ਸੋਚਣਾ ਤਾਂ ਪਹਿਲਾਂ। ਹਰ ਵਰਗਾਂ ਤਾਂ ਹੁਣ ਵੀ ਸੋਚੋ ਵੀ ਥਾਣਾ ਹੀ ਹੈ ਇਹ, ਹਨਾ?
ਵੀ। ਹਾਂ, ਥਾਣਾ ਹੀ ਲੱਗਦਾ ਦੇਖਣ ਨੂੰ।
ਬਿਲਕੁਲ ਥਾਣਾ ਯਾਰ। ਗੱਲ ਉਹੀ
ਚਲੋ ਆਪਣੀ
ਦੇਸੀ ਆਈਸਕ੍ਰੀਮ ਤੂੰ ਫਰਿੱਜ ਤੇ ਬਿਨਾਂ ਚਲਾਉਂਦਾ ਹੈ
ਜੈ
ਦੇਸੀ ਆਈਸਕ੍ਰੀਮ ਐ ਹੁੰਦੀ ਹੈਗੀ।
ਜੈ।
ਆ ਕੋਈ ਤੇਰਾ ਨਾਲ ਪਵਾ ਲੈ ਰਾਈ ਦਾ ਨੂੰ ਪਵਾ ਲਈ।
ਉੱਪਰ ਕਾਹਤੇ ਚੜਾਇਆ ਫਿਰ? ਇਹ ਤਾਂ ਉੱਚੀ ਜਗ੍ਹਾ ਕਢਾਇਆ ਹੋਇਆ, ਜਦੋਂ ਵੱਤ ਪੱਜੇ ਜਾ ਕੇ ਬੰਦੇ ਨੂੰ ਕਾਹਦੇ
ਹਾਂ, ਫੋਟੋ ਲਾ ਕੇ ਖਿੱਚਣ। ਇੱਥੇ ਨੂੰ ਵੜਨਾ ਹੁਣ ਤੁਸੀਂ ਪੱਥਰਾਂ ਦੇ ਵਿੱਚ।
ਪੱਥਰਾਂ 'ਤੇ ਜਾਣਾ ਪੈਣਾ, ਹੋਰ ਕਿਆ ਕਰੀਏ।
ਪਿਆਰ ਗੱਲ ਥੋੜਾ ਜਿਹਾ।
ਛਾਲ ਨਾ ਮਾਰੀ, ਛਾਲ ਨਾ ਮਾਰੀ,
ਡਰਦਾ ਕਾਹਦੇ ਹੁਣ? ਠੀਕ ਆ ਪੈਰ ਓਕੇ ਆ?
ਓਕੇ, ਛਾਲ ਨਹੀਂ ਮਾਰਨਾ।
ਚਲਿਆ ਚੱਲ ਫੇ, ਚਲਿਆ ਚੱਲ।
ਉਹ ਨਹੀਂ ਨਹੀਂ, ਛਾਲ ਮਾਰਨਾ ਕੋਈ ਚੱਕਰ ਨਹੀਂ ਹੈਗਾ।
ਹਟ ਜਾਓ, ਹਟ ਜਾਓ, ਮੈਨੂੰ ਵੀ ਨਾ ਗੇਰਦੀ ਕਿਤੇ। ਬੋਲ ਵਾਹਿਗੁਰੂ। ਚੱਲ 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 ਵੀ ਚਲੋ। ਬੱਲੇ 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 ਬੱਲੇ, ਕਿੰਨੇ ਤਗੜੇ ਤਗੜੇ ਪੱਥਰ ਆ। ਹਾਂ, ਪੈਰ ਦੱਸਦੇ ਆ ਤੇਰੇ ਨਾਲ ਕਿ ਸਤਦਾਗਰ ਹੋਣੇ ਲੱਗੇ ਕਹਿਣ ਵੀ ਜਾਮ ਲੱਗੂਗਾ।
ਹੈ ਅਬੇ
ਹੋਰ ਕੀ ਆ?
ਪੈਰ
ਬਾਈ ਵੀ ਬਲੌਗਰ ਆ।
ਚੱਲ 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 ਚੱਲ। ਉਹ ਬਚਾ ਕੇ ਪਿੱਛੇ ਨਾ ਮੁੜੋ, ਗੱਡੀ ਪਿੱਛੇ ਮੁੜ ਗਈ ਮੇਰੀ ਗੱਡੀ।
ਪਿੱਛੇ ਕਿਹੜਾ ਮੁੜਦੇ ਨੇ, ਪਿੱਛੇ ਨੂੰ ਵੀ ਆ।
ਚੱਲ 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 ਚੱਲ।
ਭਾਈ ਗੱਲ ਸੁਣ ਲਓ, ਮੇਰੀ ਡਿੰਗ ਹੈਗੀ ਛੋਟੀ, ਡਿੰਗ ਛੋਟੀ ਆ ਮੇਰੀ, ਹੌਲੀ ਚੱਲੋ।
ਹਾਂ, ਕਿਆ? ਅੱਛਾ, ਡਿੰਗ ਛੋਟੀ ਆ। ਪੱਥਰ ਬੜੇ ਬੜੇ ਆ ਗਏ ਹੈ।
ਹੋਰ
ਪੱਥਰ ਤਾਂ ਦੇਖ ਲੈ ਕਿੱਡੇ ਕਿੱਡੇ ਪਏ ਆ ਯਾਰ। ਦੇਖੋ, ਅਸੀਂ ਹੋਈਆਂ ਵੀ ਭੇਡਾਂ ਬਣ ਗਈਆਂ ਹੁਣ ਤੁਹਾਡੇ ਪਿੱਛੇ ਪਿੱਛੇ ਲੱਗੀਆਂ ਵੀ ਆਉਣ ਜਿਹੜੀਆਂ।
ਹਾਂਜੀ ਚਲੋ।
ਉਹ ਬੱਲੇ। ਹਾਂ, ਇੱਥੇ ਜਿਹਨੂੰ ਠੰਡਾ ਜਿਹਾ ਲੱਗਦਾ ਮੌਸਮ ਥੋੜਾ ਜਿਹਾ।
ਪੂਰਾ ਛਾਵਾਂ ਜੀ ਖੜ ਕੇ ਫੋਟੋ ਖਿਚਾਓ।
ਸ਼ਾਮਾਂ 'ਚ ਖੜ ਕੇ ਫੋਟੋ ਯਾਰ, ਨਹਾਉਣ ਦੇ ਨੇੜੇ ਨੂੰ ਹੋ ਯਾਰ ਤੁਸੀਂ।
ਉੱਥੇ ਆ ਪਾਣੀ ਨਾ ਘੱਟ ਆਈ, ਪੱਥਰਾਂ 'ਚ ਪਾਣੀ ਪੂਰਾ ਚੱਲਦਾ ਤਾ।
ਹਾਂ, ਪਾਣੀ ਘੱਟ ਹੈ, ਚਲੋ ਕੋਈ ਨਹੀਂ।
ਹਾਂ, ਪਾਣੀ ਘੱਟ ਆ ਪਹਿਲਾਂ ਤੁਸੀਂ।
ਜਿਹਨੂੰ ਸ਼ਰਮ ਹੁੰਦੀ ਨਾ, ਉਹਨੂੰ ਚੂੜੀ ਵੀ ਬਹੁਤ ਹੁੰਦੀ ਡੁੱਬਣ ਖਾਤਰ।
ਗੱਲ ਸੁਣ ਲੈ, ਆ ਕਿਆ ਕਹਿਣਾ ਪਿੱਛੇ, ਕਹਿੰਦਾ ਜੇ ਬੰਦੇ ਨੂੰ ਸ਼ਰਮ ਹੋਵੇ ਉਹ ਚੂਲੀ 'ਚ ਵੀ ਡੁੱਬ ਜਾਂਦਾ, ਇੰਨਾ ਪਾਣੀ ਦਾ ਬਹੁਤ ਆ ਡੁੱਬਣ ਨੂੰ।
ਇਹ ਇੰਨਾ ਬੇਸ਼ਰਮ ਬੰਦਾ ਏ, ਇਹਨੂੰ ਇਹ ਵੀ ਪਾਣੀ ਘੱਟ ਲੱਗਦਾ।
ਹੱਦ ਹੋ ਗਈ। ਹਾਂ ਓਏ,
ਇਹਨੂੰ ਵਾਕਈ ਪਾਣੀ ਦਾ ਇੱਕ ਵਾਰ ਖੱਡਾ ਹੁੰਦਾ ਤਾਂ ਇੱਥੋਂ ਭਰਿਆ ਵਾ।
ਉਹ ਫਿਰ ਜਾਤੇ ਬਾਅਦ ਕਿੰਨੇ ਮੀਂਹ ਪਹਿਲੇ, ਜਾਤੇ ਬਾਅਦ ਕਿੰਨੇ ਮੀਂਹ ਪਹਿਲੇ ਆਹੀ ਤਾਂ ਉਹ।
ਪਰ ਨਹੀਂ, ਉਹ ਅੱਗੇ ਆ, ਅੱਗੇ ਅੱਗੇ ਅੱਗੇ।
ਆਹੀ ਤਾਂ
ਹਾਂ, ਮੀਂਹ ਪਹਿਲੇ ਉੱਪਰ ਤੇ ਪੱਥਰ ਪੁੱਥਰ ਹੜ ਕੇ ਆ ਕੇ ਨੀਵੀਂ ਜਗ੍ਹਾ ਰੁਕ ਜਾਂਦੇ ਹੁੰਦੇ ਆ।
ਹੁਣ ਆਹੀ ਜਗ੍ਹਾ ਬਹੁਤ ਵਧੀਆ ਹੈ।
ਬਸ ਇੱਥੇ ਇਸ਼ਨਾਨ ਕਰੋ, ਗੱਲ ਖਤਮ ਹੈ, ਇਸ਼ਨਾਨ ਇੱਥੇ ਹੀ ਹੋਣਾ ਹੈ।
ਕੈਮਰਾ ਤੇਰੇ ਕੋਲ ਆ। ਹਾਂ,
ਇਹਦੇ ਗਾਹਾਂ ਤਾਂ ਫਿਰ ਨਾਲੇ ਪ- ਪੱਥਰਾਂ ਥੱਲੇ ਬਿੱਛੂ ਆ ਜਾਣੇ, ਫਿਰ ਕਿਆ ਕਰੂੰਗੇ ਤੁਸੀਂ ਬਾਅਦ ਚ?
ਪੱਥਰਾਂ ਦੇ ਵਿੱਚ ਨਹੀਂ ਹੁੰਦਾ, ਠੰਡੇ ਪਾਣੀ 'ਚ ਹੁੰਦਾ।
ਯਾਰ ਡਰਾਓ ਨਾ ਬਾਈ, ਹੋਰ ਕਿਤੇ ਆ ਕੇ ਇੱਥੇ ਠੂਆਂ ਲੜ ਜੇ, ਇੱਥੇ ਇੱਥੇ।
ਠੰਡੇ ਪਾਣੀ ਵਿੱਚੋਂ ਕਿੱਥੇ ਆਊਗਾ?
ਹਾਂ, ਤੂੰ ਮਾਰ ਲੜਦੇ। ਚਲੋ ਫਿਰ ਕਰੋ ਇਸ਼ਨਾਨ, ਫਿਰ ਉਹਦੇ ਬਾਅਦ ਮਾਤਾ ਦੇ ਮੱਥਾ ਟੇਕ ਕੇ ਚੱਲੀਏ ਫਿਰ ਯਾਰ ਅੱਗੇ, ਹਨਾ।
ਬੱਦਲਵਾਈ ਹੋ ਗਈ ਕਿਸੇ ਨਾਲ ਵੀ।
ਬੱਦਲਵਾਈ ਹੋ ਗਈ, ਉਹ ਬੱਦਲਾਂ ਦੇ ਵਿੱਚ ਨੂੰ ਜੀ ਤੁਹਾਨੂੰ ਦਿਖਦਾ ਹੋਣਾ ਜੀ ਬਰਫ਼ ਜੰਮੀ ਹੋਈ।
ਬਾਈ ਗੱਲ ਸੁਣ ਲਓ।
ਇਹ ਤਾਂ ਬਹੁਤ ਦੇਖਦੇ ਆਏ ਜੀ ਪਿੱਛੇ ਤੇ, ਬੜਾ ਸਵਾਦ ਆਇਆ ਦੇਖਣ ਦਾ।
ਚਾਚੇ
ਇਹ ਟੂਰ ਵੀ ਬੈਸਟ ਟੂਰ ਆ ਇਹ। ਹਾਂਜੀ, ਫੋਟੋ ਲੱਗਿਆ ਖਿੱਚਣ, ਠੀਕ ਹੈ, ਖਿੱਚ ਲੈ। ਲਓ ਜੀ,
ਮੈਂ ਚੱਲਿਆ ਸਭ ਤੋਂ ਪਹਿਲਾਂ,
ਚਾਚਾ ਜੀ
ਮੈਂ ਮੇਰਾ ਔਖਾ ਕੰਮ ਆ,
ਮੈਂ ਚੱਲਿਆ।
ਤੇਰਾ ਕਾਹਤੇ ਔਖਾ ਏ?
ਮੈਨੂੰ ਲੱਗਦੀ ਆ ਠੰਡ, ਸਿੱਧੀ ਜੀ ਗੱਲ ਆ।
ਠੰਡ ਤਾਂ ਦੇਖ, ਜੇ ਤੂੰ ਖੜਾ ਰਹੂੰਗਾ ਉਰੇ ਪਾਣੀ ਦੇ ਵਿੱਚ ਫਿਰ
ਹਾਂ, ਲਾਗੇ ਤਿਲਕਣ ਹੋ ਗਈ, ਤਿਲਕਣ ਸ਼ੁਰੂ। ਏ, ਏ, ਏ। ਨਹੀਂ ਨਹੀਂ, ਇਹ ਅੱਗੇ ਅੱਗੇ ਅੱਗੇ।
ਇਹ ਤਾਂ ਲੱਗ ਗਏ। ਹੁਣ ਮੈਂ ਤੇਰੇ ਅੱਗੇ ਖੈਰ ਮੈਂ ਵੀ ਜਾਵਾਂ, ਮੈਂ ਪੱਗ ਖੋਲ ਕੇ ਜਾਵਾਂ ਕਿ ਏਦਾਂ ਹੀ?
ਨਹੀਂ ਨਹੀਂ ਨਹੀਂ, ਦਸਤਾਰ ਨਹੀਂ ਤਾਰਨੀ ਹੈਗੀ, ਚੱਲ ਪਿਆਰ ਨਾਲ ਚਲੀ ਜਾ।
ਹਾਂ, ਉਹ ਨਾ ਹੋ ਜਵੇ ਨਾ ਕਿਤੇ ਗਿਰ ਘੁਰ ਕੇ।
ਉਹ ਕੁਛ ਨਹੀਂ ਹੁੰਦਾ, ਮੇਰੇ ਲਈ ਬੰਨ ਲਈ।
ਭਾਈ ਕਾਣਾ ਤੁਹਾਡੀ ਬਾਡੂ ਮੈਂ
ਤੇਰੇ ਵਾਸਤੇ ਡੂੰਘਾ, ਸਾਡੀਆਂ ਤਾਂ ਇੱਥੇ ਤੱਕ ਗਿੱਟੇ ਆਉਂਦੇ ਆ।
ਏ ਅਨੂ ਬੋਲ
ਉਹ ਸਦਾ ਤੇਰੇ ਹੀ ਲਾਤੀ, ਕਹਿੰਦਾ ਤੇਰੇ ਤੇਰੇ ਕੋਲ ਗੋਟੇ ਗੋਡੇ ਗੋਡੇ ਸਾਨ ਪਾਣੀ, ਸਾਡੀ ਤਾਂ ਕਹਿੰਦਾ ਗਿੱਟਿਆਂ ਤੱਕ ਆਉਣੀ। ਆ ਜਾ ਫਿਰ ਦੇਖਦੇ ਆ ਕਿਆ।
ਗੱਲ ਬਣੀ ਵਧੀਆ ਹੈ।
ਹਾਂ ਹਾਂ ਹਾਂ,
ਤੂੰ ਕਹਿੰਦਾ ਬਾਬਾ ਇੱਥੇ ਦੇਖ ਕੇ ਆਇਆ ਪਾਣੀ ਡੂੰਘਾ। ਮੈਂ ਕਿਹਾ ਤੇਰੇ ਵਾਸਤੇ ਡੂੰਘਾ, ਸਾਡੇ ਤਾਂ ਗਿੱਟੇ ਚੱਲਦੇ ਆ।
ਹੈਗਾ ਭੁਲੇਖਾ ਹੈ ਤੈਨੂੰ, ਬਥੇਰਾ ਡੂੰਘਾ।
ਭੁਲੇਖੇ ਦੀ ਗਲਤੀ ਲੱਗ ਗਈ।
ਕਿਹੜੇ ਕਿਹੜੇ ਪਾਣੀਆਂ ਚ ਨਹਾਉਣਾ ਤੇ ਨਾਲੇ ਆ ਡਿਜੀਟਲ ਪਾਣੀ ਆ, ਉਹ ਡਿਜੀਟਲ ਵਾਟਰ ਆ ਇਹ।
ਬਾਤ ਗੱਲ ਸੁਣ ਲਓ, ਪੱਟ ਤਾਂ ਬਿਲਕੁਲ ਸੋਨਾ ਮੇਰੇ
ਮੈਨੂੰ ਮੈਨੂੰ ਨਾ ਲਵਾ
ਹਾਂ,
ਪਤਾ ਹੀ ਲੱਗਦਾ।
ਬਹੁਤੀ ਦੇਰ ਨਾ ਬੈਠੋ ਬਸ ਸਾਡੀ ਭੈਣ ਦੀ।
ਉਹ ਗਾਲਾਂ ਦਾ ਕੱਢ ਵਿੱਚ ਓਏ।
ਭਾਈ ਲੈ ਗਾਲੀ
ਓਏ ਓਏ ਲੱਤਾਂ ਸੁੰਨ ਹੋ ਗਿਆ।
ਬਸ।
ਓਏ ਉਹ ਕੱਢ ਲਓ ਬਾਹਰ, ਸੁੰਨ ਹੋ ਜਾਣਾ।
ਭੁੱਲ ਗਈ ਆ ਸੱਚੀ ਉਹ ਗੱਲ ਹੈ ਜੀ।
ਸੁਣ ਲਓ
ਉਹ ਨਾੜਾ ਭੁੱਲ ਗਏ, ਨੀਲੀਆਂ ਹੋ ਗਈਆਂ ਨਾੜਾਂ ਇਹਦੀਆਂ।
ਓ ਚਾਚੇ ਓਏ, ਚਾਚੇ ਪੱਗ ਖੋਲੀ ਵੀ ਹੁੰਦੀ ਨਾ ਉਰੇ ਤੇ ਛਾਲ ਮਾਰ।
ਆ
ਮੂੰਹ ਫੜੋ ਮੈਂ
ਓਏ ਉਰੇ ਤੇ ਛਾਲ ਮਾਰ।
ਉਹ ਇਹ ਤਾਂ ਉਹ ਕੰਮ ਹੋਇਆ ਵਾ
ਓ ਮਨਜੀਤ ਉਰੇ ਤੇ ਛਾਲ ਮਾਰ,
ਉਹ ਨਹੀਂ, ਤੂੰ ਕਿਤੇ ਜੂੜਾ ਮੋੜ।
ਨਾ ਵੀਰੇ, ਸਿਰ ਨਹੀਂ ਫੜਾਉਣਾ ਮੈਂ, ਨਾ ਮੈਂ ਨਹੀਂ ਮਾਰਦਾ।
ਸਿਰ ਨਹੀਂ ਪੜਦਾ।
ਲੈ ਹਾਂ, ਐਸ ਚ ਜਾਨ ਲੱਗਦੀ ਹੈ ਥੋੜੀ ਜਿਹੀ, ਐਸ ਚ ਗਰਮੀ ਬਥੇਰੀ ਲੱਗਦੀ ਹੈ। ਇਹ ਨਹੀਂ, ਇਹ ਕਹਿੰਦਾ ਹਟ ਜਾਓ ਪਿੱਛੇ, ਕੋਈ ਦਿੱਕਤ ਨਹੀਂ।
ਹੁਣ ਦੇਖੀ, ਹੁਣ ਦੇਖੀ ਚਾਚਾ, ਇੱਧਰ ਦੇਖੀ ਚਾਚਾ, ਦੇਖੀ।
ਭਾਈ ਨਹੀਂ, ਉਹ ਨਹੀਂ ਹਰਵਿੰਦਰ, ਸੱਟ ਨਾ ਬਜਾ ਲਈ ਬਾਈ, ਤੇ ਚੱਕ ਕੇ ਬਾਹਰ ਵੀ ਨੀ ਨਿਕਲਣਾ ਦੱਸ
ਹਾਂ
ਉਹ ਹੱਟ ਨਹੀਂ, ਹੁਣ ਦੇਖੀ ਤੂੰ।
ਤੈਨੂੰ।
ਇਹ ਲੈ ਵੀ ਰੀੜ ਦੀ ਪਿੱਛੇ ਛਿੱਲੋ ਜੜੀ ਦੀ ਨਾਲੇ ਕਿਸੇ
ਖਲਾ ਲੈਣਾ ਤਾਂ ਕੁਛ।
ਉਹ ਫੜ ਲੈ ਚਾਚੇ, ਫੜ ਲੈ।
ਵੱਟੀ, ਕਿਸੇ ਵੱਟੀ ਜਿਹੜੀ ਸਪੀਡ ਕਾ ਵਿੱਚ ਜਾਂਦਾ ਉਹੀ ਸਪੀਡ ਕਾ ਬਾਹਰ।
ਲੈ ਸਪਾਈਡਰਮੈਨ ਵਾਲਾ ਕੰਮ ਹੋਇਆ ਪਿਆ, ਪਾਣੀ ਦੇਖ ਕੇ ਕਿੱਥੇ ਨਾ
ਨਾ ਨਾ ਹੁਣ ਵਾਲੋਂ ਕੋ ਨਾ
ਇਹਨੂੰ ਕਹਿੰਦੇ ਨਹੀਂ ਕੁਛ ਹੁੰਦਾ। ਓ ਇਹ ਰਾਮ ਕਰੇ ਖੜਾ ਇਹ।
ਕੌਣ? ਉਹ ਲੀਵਰ 'ਚ ਤਾਂ ਪਹਿਲਾਂ ਹੀ ਗਰਮੀ, ਹੁਣ ਤਾਂ ਨਿਕਲਣੀ ਹੈ ਤੇ ਲੀਵਰ ਦੀ ਗਰਮੀ।
ਸਾਡੀ ਲక్ష్ਮਣ ਗੱਲ ਬਣਦੀ ਨਹੀਂ। ਮੈਨੂੰ ਤਾਂ ਠੰਡਾ ਹੀ ਨਹੀਂ ਲੱਗਦਾ।
ਐ ਕਰੋ, ਇਹਦਾ ਲੀਵਰ ਵਾਲਾ ਹਿੱਸਾ ਜਿਹਾ ਡਬੋ ਥੱਲੇ ਨੂੰ।
ਉਹ ਹਾਂ, ਮੈਂ ਪੰਜ ਮਿੰਟ ਬਹਿੰਦਾ ਵਿੱਚ।
ਹਾਂ ਸ਼ਾਇਦ ਬਣ ਜੇ ਗੱਲ ਲੀਵ।
ਉਹ ਠੰਡ ਪੈਂਦੀ ਆ ਓਏ।
ਹਾਂ
ਜਿੰਨੀ ਚੀਜ਼ ਠੰਡੀ ਹੋਊਗੀ ਉਨੀ ਉਹਦੇ ਚ ਗਰਮੈਸ਼ ਹੁੰਦੀ ਆ।
ਚਲੋ ਵੀ ਮੈਂ ਵੀ ਇਸ਼ਨਾਨ ਕਰ ਲਵਾਂ ਹੁਣ। ਲਓ ਜੀ, ਇਹ ਤਾਂ ਇਕੱਲੇ ਇਕੱਲੇ ਬੈਠ ਗਏ ਆਪਣੇ ਆਪਣੇ ਉਹਦੇ ਉੱਪਰ ਚੜ ਕੇ ਪੱਥਰ ਦੇ, ਸਾਧੂ ਸੰਤੇ ਬਣ ਗਏ ਤਾਂ ਇੱਕ ਲੇਖੇ ਦੇ। ਆ ਦੇ ਇੱਧਰ
ਹਰ ਹਰ ਮਹਾਦੇਵ, ਹਰ ਹਰ ਮਹਾਦੇਵ।
ਆ ਤਾਂ ਭਗਤੀ ਬੈਠ ਗਿਆ, ਕਹਿੰਦਾ ਵੀ ਮੇਰੇ ਉਹ ਉਹ ਹੋ ਗਈ, ਅਹ, ਭਗਵਾਨ ਦੇ ਦਰਸ਼ਨ ਹੋ ਗਏ। ਹਾਂ
ਉਹ ਉੱਤਰ ਜਾ ਥੱਲੇ, ਉੱਤਰ ਜਾ, ਉਹ ਉੱਤਰ ਜਾ ਥੱਲੇ।
ਹੋ ਗਏ ਪਾਓ ਜ਼ਿਆਦਾ ਡੂੰਘਾ ਇੱਧਰ ਮੈਨੂੰ ਲੱਗਦਾ। ਉਹ ਦੇਖੋ ਲੱਕ ਲੱਕ ਸਾਹਣੇ ਆ ਗਿਆ ਪਾਣੀ ਉਹਦੇ।
ਮੈਂ ਆਪਣੇ ਗਿੱਟਿਆਂ ਤੱਕ ਆਇਆ, ਗਿੱਟ ਗੋਡਿਆਂ ਤੱਕ ਆਇਆ।
ਮੈਂ ਵੀ ਆਉਣ ਲੱਗਿਆ ਬਾਈ, ਬਸ ਹੁਣ ਹੁਣ ਮੇਰੇ ਤੇ ਨਹੀਂ ਬਣਨੀ ਵੀਡੀਓ।
ਉੱਧਰ ਵੀ ਧਿਆਨ ਰੱਖਿਓ। ਲਓ ਜੀ, ਨੇਤਰ ਬਾਈ ਚੱਲਿਆ, ਕਹਿੰਦਾ ਹੁਣ ਮੈਂ ਦੇਖਦਾ ਦੋ ਦੋ ਹੱਥ ਐ।
ਵਾਹਿਗੁਰੂ ਬੋਲੋ, ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ। ਕਿੱਦਾਂ ਆਉਂਦਾ ਨਜ਼ਾਰਾ?
ਉਹ ਯਾਰ ਬਾਹਰ ਸੁੱਟ ਰਹੇ ਕਿਆ ਕਰਾਂ ਤੂੰ? ਹੁਣ ਮੇਰੇ ਸੁੱਟ ਦੇਣੀ ਅੰਦਰ ਤੇ ਜਾਣਾ ਜਾਂਦਾ ਉਹ ਪਾਣੀ। ਉਰੇ ਤੇ ਛਾਲ ਮਾਰ ਕੇ ਬਹੁਤ ਵਧੀਆ ਨਜ਼ਾਰਾ ਆਊਗਾ। ਚੱਲ ਇਧਰ ਆ ਕੇ ਪਹਾੜ ਪਰ ਚੱਲ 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 ਮਾਰਦਾ ਮਾਰਦਾ। ਚੱਲ ਚੱਲ ਚੱਲ, ਮੈਂ ਚੱਲ ਚੱਲ।
ਜੈ ਹੋ ਭੋਲੇਨਾਥ। ਫੋਟੋ ਖਿੱਚੋ, ਵਾਲਾ ਫੋਟੋ ਖਿਚਾਉਣਾ ਹੈ। ਓਏ ਕੈਮਰੇ ਫੋਟੋ ਖਿੱਚੀ, ਵਧੀਆ ਲੱਗਦਾ ਉਹਨਾਂ ਤਾਂ ਕੋਈ ਬਹੁਤ ਵਧੀਆ।
ਦੇਖੇ ਨਾ ਜਦੋਂ ਕਰੋਨਾ ਵਿੱਚ ਜਾ ਕੇ ਸ਼ੂਟ ਲੈਂਦੇ ਸੀ ਕਲੰਬ ਦੇ ਧੁੱਪੇ 'ਤੇ ਖੜਾ ਦਿਖਾ ਦੇਣਾ ਤੈਨੂੰ।
ਜ਼ੂਮ ਕਰਕੇ ਨਾ ਉੱਤੇ ਨੂੰ ਉਹ ਥੱਲੇ ਵਾਲਾ ਪਾਣੀ ਜਿਹੜਾ ਥੱਲੇ ਇਹਦੇ ਪਰ ਤੇ ਹਾਂ ਜ਼ੂਮ ਕਰਕੇ ਚਾਚੇ ਨੂੰ
ਬਾਏ।
ਆ ਗਈ ਆ ਗਈ ਮੈਂ ਇਸ ਪਾਣੀ ਮੈਂ।
ਕਿਆ ਹੋਇਆ? ਨਾਲੇ ਕਹਿੰਦੇ ਆਹ ਗਈ ਲੈ ਮੈਂ ਇਸ ਪਾਣੀ ਮਾ
ਨਹੀਂ, ਇਹ ਇਹਦਾ ਦੂਆ ਦੂਆ ਲੱਗਦਾ, ਕਹਿੰਦੇ ਕਿਆ ਕਹਿੰਦੇ ਉਹਨਾਂ ਨੂੰ ਜਿਹੜਾ ਮਗਰਮੱਛ ਹੁੰਦਾ ਨਾ, ਸਰਦਾਰ ਮਗਰਮੱਛ।
ਸਰਦਾਰ ਮਗਰਮੱਛ ਵਾਲਾ ਲੋਕਾਂ ਕਹਿੰਦਾ ਸਰਦਾਰ ਮਗਰਮੱਛ ਕਿੱਥੇ ਤੇ ਆ ਗਿਆ?
ਚਾਚੇ ਪਾਣੀ ਦੇਖ ਕਿੰਨਾ ਸਾਫ਼ ਆ।
ਸਾਫ ਤਾਂ ਹੈਗਾ। ਅੱਛਾ ਮੈਨੂੰ ਇੱਕ ਗੱਲ ਦੱਸੋ, ਮੈਂ ਬੈਠੇ ਬੈਠਾ ਸੋਚਦਾ ਤਾ ਵੀ ਜਿੱਕਣਾ ਪਿੱਛੇ ਹਿਮਾਚਲ ਦੇ ਵਿੱਚ ਐਡੇ ਤਕੜੇ ਤਕੜੇ ਫਲੱਡ ਆਏ ਆ, ਵੀ ਜੇ ਵੀ ਜੇ ਕਿਤੇ ਇੱਥੇ ਆ ਜਾਵੇ ਫਲੱਡ, ਉਹ ਆਪਾਂ ਆਪਾਂ ਮੰਨ ਲਾ ਵੀ ਆਪਾਂ ਚਾਰੇ ਬੈਠੇ ਆ, ਸੋਚੋ ਵੀ ਕਿੱਕਣਾ ਆਪਾਂ ਹੱਥ ਪੱਲੇ ਮਾਰ ਕੇ ਤੇ ਦੌੜਾਂਗੇ, ਕਿੱਧਰ ਨੂੰ ਜਾਵਾਂਗੇ?
ਹਾਂ ਹਾਂ ਮੈਨੂੰ ਮੜੇ ਬਹਿ ਜਾ, ਆਪਾਂ ਚਾਰੇ ਬੈਠੇ ਉਰੇ ਇੱਕ ਜਗ੍ਹਾ।
ਮੈਂ ਇਹਦਾ ਸੰਖੇਪ ਵਰਣਨ ਕਰਾਂ। ਮੰਨ ਲਓ ਮੈਨੂੰ ਉਹ ਉੱਥੇ ਆਉਂਦਾ ਦਿਖ ਗਿਆ, ਉਹ ਫਲੱਡ ਆ ਗਿਆ, ਮੈਂ ਭੱਜ ਕੇ ਜਾ ਕੇ ਸਭ ਤੋਂ ਪਹਿਲਾਂ ਕੱਪੜੇ ਚੱਕਣੇ ਆ।
ਹਾਂ ਹੂੰ ਅੱਛਾ ਟੂ ਜੀ
ਠੀਕ ਆ। ਉਹਦੇ ਬਾਅਦ ਉਹ ਦੇਖ ਪੌੜੀਆਂ ਸਿੱਧਾ ਟੱਪ ਕੇ ਬਾਹਰ।
ਟੂ ਜੀ
ਭਾਈ ਮੈਂ ਤਾਂ ਇੱਕ ਗੱਲ ਕਹੂੰਗਾ ਵੀ ਮੈਂ ਭੱਜ ਜਾ ਕੇ ਪਾਣੀ ਤੋਂ ਬਾਹਰ ਨਿਕਲੂਗਾ, ਵੀ ਕੱਪੜੇ ਤਾਂ ਫੇਰ ਵੀ ਬਣ ਜੂਗੇ, ਪਰ ਜ਼ਿੰਦਗੀ ਨਹੀਂ ਦੁਬਾਰੇ ਬਣਨੀ ਹੈਗੀ।
ਹਾਂ ਹਾਂ
ਕਮਾਈ ਵੀ ਕਰ ਲੈ।
ਮੇਰਾ ਵੀਹ ਹਜ਼ਾਰ ਦਾ ਫੋਨ ਆ ਪੱਚੀ ਦਾ ਵਿੱਚ।
ਹਾਂ, ਜਿਹੜੀ ਕਰੋੜਾਂ ਦੀ ਤੇਰੀ ਆਹ ਜ਼ਿੰਦਗੀ ਪਾਇਆ ਕਰ। ਫਿਰ ਇੱਕ ਮਿੰਟ ਖੜ ਜਾ, ਤੂੰ ਕੱਪੜੇ ਚੱਕੀ, ਮੈਂ ਉੱਥੇ ਖੜੂਗਾ।
ਹੂੰ ਹੂੰ
ਉਹ ਦਿਖਾਇਓ ਪਰਲੇ ਪਾਸੇ ਇੱਕ ਜਗ੍ਹਾ ਦਿਖਾਇਓ ਮਾੜਾ ਜਿਹਾ।
ਉਹ ਨਹੀਂ ਦਿਖਾਉਣੀ ਉੱਥੇ
ਨਹੀਂ, ਮੈਂ ਤਾਂ ਜਾਨ ਬਚਾ ਲੈਣੀ, ਪਰ ਨੇ ਉਹ ਉੱਤੇ ਪਹੁੰਚ ਜਾਣਾ।
ਉੱਥੇ ਬਹੁਤ ਜਣੇ ਨੇ।
ਜੰਨੇ ਨੂੰ ਪਾਣੀ ਨੇ ਮੈਂ ਇੱਧਰ ਨੂੰ ਕਾਇਆ ਜਾਣਾ, ਮੈਂ ਇੱਧਰ ਨੂੰ ਜਾਊਂਗਾ, ਉਹ ਸਾਹਮਣੇ ਉੱਪਰ ਚੜ ਜਾਊਂਗਾ।
ਨਹੀਂ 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 ਨਹੀਂ
ਦੇਖ ਭਾਈ ਮੈਂ ਨਹੀਂ ਕਿਤੇ ਵੀ ਜਾਣਾ,
ਹਾਂ
ਹਾਂ
ਟਰੱਕ ਦੀ ਟਿਊਬ ਵਰਗਾ ਢੇਡਾ ਸੁੱਖਣਾ ਮੇਰਾ ਨੇਤਰ ਚਾਚੇ ਦਾ, ਅਸੀਂ ਡੁੱਬਣਾ ਹੀ ਨਹੀਂ।
ਹਾਂ ਲੈ ਮੇਰਾ ਨੇ ਤੇ ਚਾਚੇ ਦਾ ਨਾ ਗੱਲਾਂ ਦੇਖ ਲੈਂਦੀਆਂ।
ਦੋਹਾਂ ਦਾ ਹੀ ਆ, ਹੋਰ ਕਿਆ, ਹੁਣ ਤੇਰਾ ਤਾਂ ਹੈਗਾ ਹੀ ਆ, ਮੇਰਾ ਵੀ ਹੈਗਾ।
ਓਏ ਹੋਏ ਹੋਏ ਰੱਬਾ, ਇਹ ਜਾ ਕੰਮੇ ਨਾ ਹੋਵੇ, ਟੌਪਿਕ ਬੰਦ ਕਰੀਏ ਆਪਾਂ
ਨਹੀਂ
ਬੰਦ ਕਰੀ
ਨਾ।
ਨਹੀਂ ਨਹੀਂ,
ਬੰਦ, ਮੇਰੀ ਗੱਲ ਸੁਣ। ਵੈਸੇ ਆ ਪੱਥਰ ਆ, ਜੇ ਆਪਾਂ ਪੱਥਰ ਆ ਜਾਏਗਾ, ਪੱਥਰ ਦਿਖਾ ਮਾੜਾ ਜਿਹਾ, ਆਹ ਪੱਥਰ ਦੇ ਨਾਲ ਲੁਕ ਜੂਗੇ ਆਪਾਂ ਬੜੇ ਜਿਹੇ ਬੱਚੇ, ਫਿਰ ਬਚ ਸਕਦੇ ਕਿ ਨਹੀਂ?
ਉਹ ਨਹੀਂ, ਉਹ
ਗਾ ਦੇ ਆਉਣੀ ਹੈ, ਗਾ ਦੇ ਉੱਪਰ ਤੇ।
ਨਹੀਂ, ਮੇਰੇ ਤਾਂ ਦਿਮਾਗ ਉਹ ਖੜ ਜਾ, ਮੇਰੇ ਤਾਂ ਦਿਮਾਗ ਉਹ ਜੇ ਜੇ ਇਹ ਕਰੂ ਵੀ ਡੁੱਬਣਾ ਨਹੀਂ ਨਾ, ਮੇਰੇ ਦਿਮਾਗ 'ਚ ਇਹ ਗੱਲ ਆਈ ਜਾਂਦੀ ਬਾਈ ਚਾਂਸ ਵੀ ਆਪਾਂ ਬਾਲ ਨੂੰ ਐ ਕਰਕੇ ਸੁੱਟ ਦਿੰਦੇ ਆ,
ਜਿਵੇਂ ਕੱਛੂ ਜੰਮੇ ਵੇ ਹੁੰਦੇ ਆ ਨਾ ਵਿੱਚ, ਉਵੇਂ ਜੰਮੇ ਵੇ ਮਿਲਣਾ ਆਪਾਂ।
ਹਾਂ
ਉਹ ਪਿੰਡਾਂ ਵਾਂਗੂ ਐ ਵੱਜਦੀ ਜਾਂਦੀ ਆ, ਤੁਸੀਂ ਪੱਥਰਾਂ 'ਚ ਵੱਜ।
ਆਏ ਵੱਜਦਾ ਚਲਾ
ਓ ਯਾਰ ਚੁੱਪ ਕਰ, ਚੁੱਪ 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 ਇੱਕ ਮਿੰਟ।
ਉਹ ਗੱਲ ਠੀਕ ਹੈ ਜੀ।
ਫਿਰ ਗੱਲ ਤਾਂ ਉਹੀ ਹੋ ਗਈ।
ਨਹੀਂ, ਉਹ ਬੜੇ ਪੱਥਰ ਪਰ ਵੱਜ ਕੇ ਉੱਚਾ ਜੰਪ ਕਿਤੇ ਘੱਟ ਜੰਪ।
ਕਹਿੰਦਾ ਸੁਣ, ਕਹਿੰਦਾ ਉਹ ਕਹਿੰਦਾ ਨਹੀਂ ਹੁੰਦਾ, ਕਹਿੰਦਾ ਜੇ ਉੱਠ ਗਏ ਤਾਂ ਬਾਬਾ ਜੀ- ਰੱਬ- ਦਾਦਾ ਜੀ ਦੇ ਘਰ, ਜੇ ਨਾ ਉੱਠੇ ਤਾਂ ਬਾਬਾ ਜੀ ਦੇ ਘਰ।
ਨਹੀਂ, ਇਹ ਤਾਂ ਗੱਲ
ਮੈਂ ਤੁਹਾਨੂੰ ਇੱਕ ਗੱਲ ਦੱਸਦਾ ਵੀ ਇਹ ਜਿਹੜਾ ਪਾਣੀ ਆ ਨਾ, ਦੇਖ ਆਪਾਂ ਕਿੰਨਾ ਟੱਪਦੇ ਨੱਚਦੇ, ਇਹਦੇ ਪਾਣੀ ਚ ਗਾਦ ਨਹੀਂ ਉੱਠ ਰਹੀ, ਦੇਖ ਕਿੰਨਾ ਸਾਫ਼ ਪਾਣੀ ਆ।
ਇਹ ਤਾਂ ਹੈ, ਇਹ ਪਤਾ ਕਿਆ ਹੈ, ਬਰਫ਼ ਪਿਘਲ ਕੇ ਆਈ ਹੈ
ਪਾਣੀ ਸਾਫ।
ਇਹ ਆਰਗੈਨਿਕ ਪਾਣੀ ਆ
ਟੋਟਲੀ ਓਰੀਜਨਲ ਹੈ ਬਰਫ਼ ਪਿਘਲ
ਵੈਸੇ ਇਹਦਾ ਟੇਸਟ ਵੀ ਬਹੁਤ ਸਵਾਦ ਆ, ਮੈਂ ਪੀ ਕੇ ਤਾਂ ਦੇਖਿਆ ਨਹੀਂ।
ਨਾ। ਚੱਲ ਲਾ ਫਿਰ ਕਿਆ ਹੋਗਾ, ਆਹੀ ਪੀਂਦੇ ਆ ਉਹਦੇ ਸਿਰ ਪਾਈਪ ਲਿਜਾ ਕੇ ਉੱਥੇ ਤੇ ਤਾਂ ਸਿੱਧਾ ਟੂਟੀਆਂ 'ਚ ਲਾ ਕੇ ਆਪਾਂ ਨੂੰ ਦੇ ਦੇਣਾ, ਫਿਲਟਰ
ਹੋਰ ਕਿਆ,
ਹਾਂ
ਕਰਕੇ ਮਾੜਾ ਜਿਹਾ ਕਿੱਦਾਂ ਕਿਆ ਹੋ ਗਿਆ।
ਹੁਣ ਤੂੰ ਨਹਿਰ ਨਹਿਰ ਵਾਲਾ ਪਾਣੀ ਪੀਂਦਾ, ਸਾਰੇ ਜਲਸੇ ਮਗਰ ਪੀਂਦਾ ਪਾਣੀ ਉਹ ਨਹਿਰ ਵਾਲਾ।
ਹਾਂ, ਚੰਡੀਗੜ੍ਹ ਸਾਰਾ ਨਹਿਰ ਦਾ ਪਾਣੀ ਜਾਂਦਾ ਆਪਣੇ ਵਾਲੀ ਦਾ ਭਾ ਉਹਦੇ ਵਾਲਾ ਭਾਖੜੇ ਦਾ।
ਫੇਰ ਆਹ ਪਾਣੀ ਤਾਂ ਚੰਡੀਗੜ੍ਹ ਵਾਲਿਆਂ ਨੂੰ ਮਿਲ ਗਿਆ, ਉਹਨਾਂ ਨੇ ਏਦਾਂ ਏਦਾਂ ਹੀ ਪੀ ਲੈਣਾ ਇਹ ਪਾਣੀ ਤਾਂ ਇੰਨਾ ਸਾਫ
ਸਹੀ
ਇਹ ਵੀ
ਆ ਇਹ।
ਗੱਲ ਹੈ, ਇਹ ਗੱਲ ਹੈਗੀ ਆ,
ਇਹ ਵੀ ਗੱਲ ਠੀਕ ਹੈ।
ਹਾਂ, ਸਹੀ ਗੱਲ ਆ ਯਾਰ, ਪਿਓਰ ਆ।
ਇਹ ਗੱਲ ਹੈਗੀ ਆ ਯਾਰ, ਬਹੁਤ ਵਧੀਆ ਟੇਸਟ
ਪਿਓਰ
ਯਾਰ।
ਹੈ।
ਫਿਰ ਮੈਂ ਪੀ ਕੇ ਦੇਖਿਆ, ਸ਼ਾਇਦ ਮੇਰੇ ਲੀਵਰ ਨੂੰ ਫਰਕ ਪੈ ਜਾਵੇ।
ਪੈ ਬਿਲਕੁਲ ਪੈ ਗਿਆ ਪੀ
ਪੈ ਗਿਆ, ਪੈ ਗਿਆ ਪੀ, ਛੇਤੀ ਕਰ।
ਕੀ ਪਾਣੀ ਉਹ ਪੀ ਲਾ।
ਮਾਤਾ ਦੇ ਦਰ ਤੇ ਆਇਆ ਤੇਰਾ, ਫਿਰ ਤੇਰੇ ਆਪਰੇਸ਼ਨ ਹੋਣਾ ਹੀ ਹੈਗਾ ਤੇਰੇ ਫੈਟੀ ਲੀਵਰ ਦਾ।
ਹਾਏ ਰੱਬਾ, ਮਿੱਠਾ ਪਿਆ ਪਾਣੀ, ਠੰਡਾ।
ਹਾਂ, ਇਹ ਗੱਲ ਹੈਗੀ ਹੈ ਪੀ।
ਨਹੀਂ ਪਤਾ ਚੱਕਰ ਕੀ ਗੱਲ, ਇਹ ਇਹ ਫਿਲਟਰ ਜਿਹੜਾ ਘਰਾਂ ਦੇ ਵਿੱਚ ਲੱਗੇ ਹੋਏ, ਆਰਓ ਲੱਗੇ ਹੋਏ ਆ, ਇਹ ਉਹੀ ਚੀਜ਼ ਆ, ਉਹੀ ਚੀਜ਼ ਆ।
ਹਾਂ, ਉਹ ਚੀਜ਼ ਹੈ।
ਉਹਦੇ ਵਿੱਚ ਵੀ ਪੱਥਰ ਪੁੱਥਰ ਕੰਕਰ ਚੀਜ਼ਾਂ
ਉਹ ਉਹਦੇ ਨਾਲੋਂ ਕਿਤੇ ਜ਼ਿਆਦਾ ਵਧੀਆ।
ਪੁਣ ਕੇ ਆਂਦਾ ਸਾਰਾ ਕੁਝ।
ਪੁਣ ਕੇ ਆਉਂਦਾ ਪਾਣੀ, ਇਹ ਵੀ ਉਹੀ ਚੀਜ਼ ਆ ਵੀਰੇ।
ਆ ਮੈਂ ਪੈਰ ਦੀ ਹਥੇਲੀ ਵਿੱਚ ਰੱਖੀ ਵੀ ਤੀ ਇੱਥੇ ਤੇ ਪੁੰਨ ਹੋ ਗਈ ਬਸ ਪੈਰ ਦੀ ਹਥੇਲੀ।
ਚਲੋ ਹੁਣ ਚਲੋ ਹੁਣ ਆਪਾਂ ਫਿਰ ਐਂ ਕਰੀਏ, ਹੁਣ ਨਹਾਈਏ,
ਮੈਨੂੰ ਫਰਕ ਹੀ ਨਹੀਂ ਕੋਈ ਆਦੇ, ਮੈਂ ਕੱਦਾ ਖੜਾ ਪਾਣੀ 'ਚ। ਹਾਂ, ਇੱਕ ਇੱਕ ਦੋ ਦੋ ਗੋਤੇ
ਨਾ
ਇੱਕ ਇੱਕ
ਲਾਈਏ ਚ
ਕਿ ਇੱਕ ਦੋ
ਦੋ
ਨਹਾ ਕੇ
ਗੋਤੇ ਲਾਈ ਫਿਰ
ਬਿਰਕਿਆ ਜੇ ਲਾ ਕੇ
ਗੋਤੇ ਜੇ ਲਾ ਕੇ ਫਿਰ ਆਪਾਂ ਮੱਥਾ ਟੇਕ ਕੇ ਫਿਰ ਆਪਾਂ ਨੇ ਕਿਹੜੇ ਮੰਦਿਰ
ਗੱਲ ਸੁਣੋ,
ਮੱਥਾ ਟੇਕ ਹੋ ਗਿਆ। ਹੁਣ ਤੁਸੀਂ ਟੇਕਿਆ ਨਹੀਂ?
ਅੰਦਰ
ਉੱਥੇ ਦੇਖ ਮੇਰੀ ਉਹਨਾਂ ਨੇ ਅੰਦਰ ਦਰਬਾਰ ਸਾਹਿਬ ਬੰਦ ਕਰਿਆ ਵਾ,
ਕਿੱਥੇ?
ਉਹਨਾਂ ਨੇ ਦਰਬਾਰ ਸਾਹਿਬ ਅੰਦਰ ਬੰਦ ਕਰਤਾ।
ਅੰਦਰ ਦਾ ਐਂਟਰੀ ਬੰਦ ਆ।
ਬਾਹਰ ਉੱਥੇ ਤੇ ਐ ਲੰਘਾਈ ਜਾਂਦੇ ਦੂਰ ਤੇ ਦਰਸ਼ਨ।
ਆਹੋ, ਮੈਂ ਸਮਝ ਗਿਆ ਗੱਲ। ਚੱਲ ਫਿਰ ਦੋ ਜੋ ਚੰਦਾ ਚੁੰਦਾ ਬਣਾ ਪਾ ਦਾਂਗੇ।
ਹਾਂ ਚਲੋ ਫਿਰ
ਠੀਕ ਹੈ। ਲਓ ਜੀ, ਇਸ਼ਨਾਨ ਕਰਕੇ ਅਸੀਂ ਤਾਂ ਆ ਗਏ, ਦੁਬਾਰੇ ਤਿਆਰ ਫਿਆਰ ਹੋ ਕੇ ਫਿਰ ਖੜ ਗਿਆ ਤੇ ਪਤੇ ਫੋਟੋ ਸ਼ੂਟ ਕਰਨੇ ਨੂੰ ਇਹ।
ਇਹਦਾ ਬਸ ਕਿਹੜਾ ਫੋਟੋ ਸ਼ੂਟ ਦਾ ਉੱਠਿਆ ਪਿਆ ਬਸ।
ਹਾਂ, ਤੇ ਅੱਛਾ, ਜਿਹੜੇ ਮੇਨ ਮੰਦਿਰ ਆ ਉਹਦੀ ਸਾਰੀ ਚੱਲ ਰਹੀ ਹੈ ਨਾ,
ਹਾਂਜੀ।
ਹਾਂ
ਚਮੁੰਡਾ ਮਾਤਾ ਦਾ ਮੰਦਿਰ।
ਮੇਰਾ ਮੁਸ਼ਕਿਲ ਵੱਜੂਗਾ ਹੋਰ
ਚੱਲੀਏ ਫਿਰ।
ਚਲੋ ਜਾਣ ਚ ਭਲਾਈ ਆ,
ਹਾਂ, ਆਪਾਂ ਨੇ ਹਜੇ ਹੋਰ ਜਗ੍ਹਾ ਵੀ ਜਾਣਾ ਤੇ ਆਪਾਂ ਲੇਟ ਹੋ ਗਏ।
ਬਿਲਕੁਲ ਬਿਲਕੁਲ, ਲੰਗਰ ਵੀ ਦੇਖਣਾ।
ਐ ਨੂੰ ਜਾਣਾ ਹੁਣ ਆਪਾਂ ਨੇ, ਐ ਨੂੰ
ਹਾਂ
ਨਹੀਂ ਨਹੀਂ, ਇੱਥੇ ਨੂੰ ਕਿਆ ਫਾਇਦਾ ਜਾਣ ਦਾ ਬਾਹਰ ਨੂੰ, ਜਾਣਾ ਤਾਂ ਉੱਥੇ ਹੀ ਆ, ਪਰ ਮੱਥਾ ਨਹੀਂ ਟੇਕਣਾ।
ਉੱਥੇ ਤੇ ਅੰਦਰ ਬਾਹਰ ਨਹੀਂ।
ਇੱਕ ਉੱਥੇ ਟੇਕਣਾ ਵਾਲਾ ਮੰਦਿਰ 'ਚ, ਇੱਕ ਉਹ ਦੇਖੋ ਉੱਪਰ ਹਨੂਮਾਨ ਜੀ ਖੜੇ ਉੱਥੇ ਮੇਨ ਮੰਦਿਰ ਦੇ ਵਿੱਚ। ਯਾਰ ਕੋਈ ਮਾੜੀ ਜਿਹੀ ਭੇਟਾ ਤਾਂ ਦੇ ਦਈਏ।
ਚਲੋ।
ਚਲੋ।
ਆਹ ਤਾਂ ਸੌ ਰੁਪਇਆ ਬੋਲੀ ਦਾ ਉਹ ਵੀ ਕਢਾਉਣਾ ਦਾ ਬਾਬੇ ਤੇ ਅਜੇ ਰਹਿ ਗਿਆ ਹੁਣ ਹੁਣ ਅੱਗੇ ਦੇਖਦੇ ਭਰਾਈ ਫੋਟੋ
ਬੜੇ ਹਾਂ।
ਉਹ ਪੌੜੀਆਂ ਪਰ ਟਕਰਾਈ ਜਿਹੜਾ
ਜੈ ਬਾਬਾ ਸ਼੍ਰੀ।
ਇਹ ਦੂਆ ਪੱਥਰ ਆ, ਕਾਲਾ ਪੱਥਰ ਇਹ।
ਰੰਗ ਕਰਿਆ ਵਾ।
ਨਾ ਨਾ, ਕਾਲਾ ਪੱਥਰ।
ਲਓ ਜੀ ਦੇਖੋ, ਜਿਹੜਾ ਮੰਦਿਰ ਦੇ ਵਿੱਚ ਪ੍ਰਸ਼ਾਦ ਮਿਲਦਾ ਨਾ, ਉਹ ਕਿਵੇਂ ਪੈਕ ਹੁੰਦਾ। ਦੇਖੋ ਇੱਦਾਂ ਪੈਕ ਹੁੰਦਾ। ਇਹ ਸਭ ਤੋਂ ਪਹਿਲਾਂ ਆਹ ਇਹਦੇ ਵਿੱਚ ਮਿਸ਼ਰੀ ਦਾ ਪ੍ਰਸ਼ਾਦ ਪਾਇਆ ਵਾ ਇਹਦੇ ਵਿੱਚ, ਆਹ ਜਿਹੜਾ ਲੱਗਿਆ ਵਾ ਇਹਦੇ 'ਚ, ਉਰੇ ਥੱਲੇ ਆਉਂਦਾ ਆ, ਇਹਦੇ ਵਿੱਚ ਨੂੰ ਹੋ ਕੇ, ਇਹਦੇ 'ਚ ਨੂੰ ਹੋ ਕੇ ਤੇ ਐਂ ਆਹ ਪੈਕ ਹੁੰਦਾ ਵਾ।
ਲਓ ਜੀ, ਚੱਲ ਪਏ ਜੀ ਮਾਤਾ ਰਾਣੀ ਦਾ ਦਰਸ਼ਨ ਕਰਕੇ। ਹਲ ਪਾਰਕਿੰਗ ਵਾਲੇ ਦਾ ਪੰਗਾ ਪੈਣਾ। ਹਾਂ, ਇੱਧਰ ਨੂੰ ਕਦੇ ਤੁਰਦੇ ਹੁਣ ਜਿੱਧਰ ਨੂੰ ਗੱਡੀ ਹੈ?
ਹੂੰ ਪਹਿਲਾਂ ਸਮਾਨ ਸਮੂਨ ਦੇਖ ਲਈਏ ਕੁਛ, ਹੋਰ ਘੁੰਮ ਲਈਏ ਮਾੜਾ ਮੋਟਾ।
ਸਮਾਨ ਲੈਣਾ ਕੁਛ? ਲੈ, ਕਿਆ ਲੈਣਾ ਸੀ ਬਾਬਾ ਦੇ?
ਕੱਪੜੇ ਕੁੱਪੜੇ ਦੀ ਦੁਕਾਨਾਂ ਦੇਖ ਲੈਂਦੇ ਕੁਛ।
ਛੋਟਾ ਵਾਲਾ ਪੰਜ ਸੌ ਦਾ ਹੈ।
ਕਿਆ ਚੀਜ਼ ਆ? ਕਿਆ ਚੀਜ਼ ਆ?
ਮੰਦਰ ਪੁੱਛ ਰਹੇ ਆ ਮੈਂ, ਮੰਦਰ ਕਹਿੰਦੇ ਛੋਟੇ ਵਾਲਾ ਜਿਹੜਾ ਪੰਜ ਸੌ ਦਾ ਹੈ।
ਅੱਛਾ, ਤਾਂ ਹੁਣ ਮੰਦਿਰ ਲੈ ਕੇ ਜਾਣਾ।
ਪੰਜ ਸੌ ਦਾ ਆਪਣੇ ਹਜ਼ਾਰ ਕੁ ਰੁਪਏ ਦਾ ਵਧੀਆ ਬਣ ਜਾਂਦਾ।
बड़ी के लकड़ी में बने है ये।
ਬਹੁਤ ਸੋਹਣੀਆਂ ਯਾਰ ਆਹ ਟੋਕਰੀਆਂ ਟਾਕਰੀਆਂ ਜਿਹੀਆਂ ਨਾ।
ਟੋਕਰੀਆਂ ਬਹੁਤ ਸੋਹਣੀਆਂ, ਦੇਖੋ ਕਿੰਨੀ ਵਧੀਆ।
ਆਹ ਢੋਲਕ ਦੀ ਗੱਲ ਕਰਦੇ ਤੇ ਯਾਰ, ਉਹ ਢੋਲਕ ਕਿੰਨੇ ਦੀ ਪੁੱਛਦੇ ਇਹਨਾਂ ਨੂੰ, ਮਾੜੀ ਜਿਹੀ ਕਹੋ।
ਢੋਲਕੀ ਕਿੰਨੇ ਦੀ ਹੈ ਜੀ?
हाँ जी,
ਢੋਲਕੀ
बन जो सतारह सौ रुपये की।
ਕਿੰਨੇ ਦੀ?
ਸਤਾਰਾਂ ਸੌ।
ਕਿਹੜੀ ਦਿਖਾਈ ਤੇ ਚੱਕ ਕੇ ਮਾੜੀ ਜਿਹੀ ਦੇਖੀਏ, ਵਜਾ ਕੇ ਲਿਆਓ। ਫੜਾਈ, ਕਿਹੜੀ ਢੋਲਕ ਦੀ ਗੱਲ ਕਰਦੇ ਆ ਨਾ ਜੀ? ਵੱਡੀ ਢੋਲਕ ਜੀ ਉਹ।
लकड़ी पैनी नहीं,
ਕਸਣੀ ਪੈਣੀ ਜੀ ਥੋੜੀ ਜਿਹੀ, ਕੋਈ ਕਸੀ ਵੀ ਨਹੀਂ ਹੈਗੀ।
अभी कच्ची के में रखी है ना।
ਦਿਖਾਣਾ ਜਰਾ। ਫੜੀ ਫੜੀ ਓਏ। ਤੇ ਦੂਸਰੇ ਵਾਲੀ ਲਾਲ ਵਾਲੀ ਜੋ आगे वाली लाल है।
बांध के रखी हुई है अभी।
एक आधा एक आधा ना कस कस के रखनी चाहिए ना। ये दिखा दीजिए, यही दिखा दीजिए।
ये देखो क्या भी है।
और ये
ये तो देखो क्या भी है।
ਚੱਕਣੀ ਪੜੇਗੀ, ਚੱਕਣੀ ਪੜੇਗੀ।
ये सारे ना
ਆ ਕਿੰਨੇ ਕਿੰਨੇ ਦੀ ਹੈ ਜੀ?
एक सौ पचास की।
ਬਹੁਤ ਟਾਈਮ ਲੱਗ ਜਾਏਗਾ ਕਸਣੇ ਕੋ।
ਇੱਕ ਨਹੀਂ ਜ਼ਿਆਦਾ ਨਹੀਂ ਲੱਗਦਾ।
ਕਿੰਨੇ ਦੀ ਪੈਂਦੀ ਹੈ ਇਹ?
सारा
ਕਦੇ
ये तो
चलिए फिर।
ਆ ਗਏ, ਆ ਗਏ, ਕਹਿੰਦੇ ਦੋ ਮਿੰਟ ਲੱਗਣਾ, ਚੈੱਕ ਕਰਾਉਣਾ ਹੈ।
हाँ, दिखाओ तो जरा मुझे चेक, मैं देखूँ ना एक बार बजाकर, अगर अच्छा बज हुआ तो ले लेंगे, नहीं तो फिर
ਪੁੱਛ ਤੇ ਲਿਓ।
कोई बज वाली चाहिए ना, देखनी चाहिए, अच्छा बजना चाहिए ना।
ਪਤਾ ਕੀ ਗੱਲ ਆ, ਕਸਮ ਪੈਂਦੀ ਹੈ ਨਾ।
नहीं, आपकी बात सही है, हम भी बस देखो पैसा लगाना है। ਹੈਲੋ, ਉਹ ਗੱਡੀ 'ਚ ਲੱਗ ਗਿਆ ਉੱਧਰ ਜਾ ਕੇ। ਹੈਲੋ, ਅਸੀਂ ਚਮੁੰਡਾ ਦੇਵੀ ਤੋਂ ਵਾਪਸ ਆਉਣ ਲੱਗੇ ਆ, ਢੋਲਕੀ ਲੱਗੇ ਹੋਏ ਨੇ ਦੇਖਣ।
देखनी नहीं थे।
ਤੁਹਾਡਾ ਥਾਂ ਸਾਡਾ ਥਾਂ ਹੱਥ ਵੀ ਹੈ ਨਾ। ਸਾਡੇ ਛੋਟੇ ਛੋਟੇ ਹੱਥ ਹੈ, ਤੁਹਾਡੇ ਵੱਡੇ ਹੱਥ ਹੈਗੇ।